Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dr. Manjeet Singh ਜੀ, ਗੁਰਦੁਆਰਾ ਬੀਬੀ ਭਾਨੀ ਜੀ, ਸੱਤ ਫੇਸ ਮੋਹਾਲੀ ਜੀ। ਮੈਂ ਅੱਜ ਤੁਹਾਨੂੰ ਛੋਟਾ ਜਿਹਾ ਇੱਕ ਮੈਸੇਜ ਦੇਣਾ ਚਾਹੁੰਦਾ ਹਾਂ ਜੀ, ਜੋ ਮੇਰੇ ਨਾਲ ਤਕਰੀਬਨ ਦੋ ਸਾਲ ਤੋਂ ਮੈਂ ਇਲਾਜ ਕਰਵਾ ਰਿਹਾ ਜੀ ਆਪਣਾ। ਮੈਨੂੰ ਲਗਭਗ ਦੋ ਸਾਲ ਮੈਂ ਪਹਿਲਾਂ ਹੋਇਆ ਸੀਗਾ ਬਿਮਾਰ, ਮੈਨੂੰ ਨਾ ਕਾਫੀ ਚੱਕਰ ਆਉਂਦੇ ਸੀਗੇ ਜੀ। ਮਤਲਬ ਕਿ ਮੈਂ ਸੱਜੇ ਪੈਂਦਾ ਸੀ ਤਾਂ ਵੀ ਚੱਕਰ, ਤਾਂ ਖੱਬੇ ਪੈਂਦਾ ਸੀ ਤਾਂ ਵੀ ਚੱਕਰ। ਮੇਰਾ ਇਲਾਜ ਸੋਲਾਂ ਦੇ ਵਿੱਚ ਹੋਇਆ ਸੀ ਪਹਿਲਾਂ ਜੀ। ਕਾਫੀ ਬਹੁਤ ਜ਼ਿਆਦਾ ਹਾਲਤ ਮੈਨੂੰ, ਮਤਲਬ ਕਿ ਘਰ ਦੇ ਵੀ ਮਤਲਬ ਕਿ ਚੱਕ ਕੇ ਠਾਲਦੇ ਸੀ, ਬਹੁਤ ਜ਼ਿਆਦਾ ਪ੍ਰੋਬਲਮ ਸੀ। ਉਹ ਦੁਬਾਰਾ ਮੈਨੂੰ ਰਿਪੀਟ ਹੁਣ ਮੇਰਾ ਸੋਲਾਂ 'ਚ ਇਲਾਜ ਚੱਲਿਆ ਸੀ, ਮੈਨੂੰ ਉੱਥੋਂ ਆਰਾਮ ਹਲਕਾ ਜਿਹਾ ਆਇਆ ਸੀਗਾ। ਮਤਲਬ ਕਿ ਮੈਂ ਮੈਂ ਹਰ ਇੱਕ ਜਗ੍ਹਾ ਬਹੁਤ ਦਵਾਈਆਂ ਖਾਧੀਆਂ ਜੀ। ਅੱਜ ਮੈਂ ਫਿਰ ਮੈਨੂੰ ਤਕਰੀਬਨ ਇਹ ਮੇਰੇ ਦੋਸਤ ਨਾਲ ਇੱਥੇ ਦਾ ਦੱਸਿਆ ਸੀ ਐਡਰੈਸ ਜੀ, ਇਹਨਾਂ ਕੋਲ ਮੈਂ ਥੋੜ੍ਹੇ ਦਿਨ ਪਹਿਲਾਂ ਆਇਆ ਸੀਗਾ ਜੀ। ਮਤਲਬ ਕਿ ਉਦੋਂ ਵੀ ਮੈਨੂੰ ਪਕੜ ਕੇ ਲੈ ਕੇ ਆਏ ਸੀਗੇ ਜੀ। ਕਾਫੀ ਪ੍ਰੋਬਲਮ ਸੀਗੀ ਜੀ। ਡਾਕਟਰ ਸਾਹਿਬ ਨੇ ਮੈਨੂੰ ਕਾਫੀ ਚੈੱਕ ਕੀਤਾ ਜੀ। ਚੈੱਕ ਕਰਨ ਤੋਂ ਬਾਅਦ ਚਲੋ ਇਹਨਾਂ ਨਾਲ ਐਕਸਰੇ ਵਗੈਰਾ ਕਰਾਏ ਜੀ, ਮੇਰੇ ਟੈਸਟ ਹੋਏ ਜੀ। ਪਰ ਮੈਂ ਪਹਿਲੇ ਦਿਨ ਹੀ ਮੈਨੂੰ ਕੁਛ ਨਾ ਕੁਛ ਮਤਲਬ ਕਿ ਇੰਨਾ ਕੁ ਮੈਨੂੰ ਫੀਲ ਹੋਇਆ ਵੀ ਮੈਂ ਠੀਕ ਹੋਣਾ ਸ਼ੁਰੂ ਹੋ ਗਿਆ ਜੀ। ਪਰ ਅੱਜ ਮੇਰੀ ਤੀਜੀ ਸਿਟਿੰਗ ਹੈਗੀ ਹੈ ਜੀ। ਮੈਂ ਆਪਣੇ ਆਪ ਨੂੰ ਸੱਤਰ ਪਰਸੈਂਟ ਤੋਂ ਵੱਧ ਹੀ ਜ਼ਿਆਦਾ ਮੈਂ ਸਮਝਦਾ ਵੀ ਮੈਂ ਠੀਕ ਹੋ ਚੁੱਕਿਆ ਹੈ ਜੀ। ਇੱਕ ਨਾ ਮੇਰਾ ਜਦੋਂ ਮੈਨੂੰ ਇਹ ਪ੍ਰੋਬਲਮ ਹੁੰਦੀ ਸੀ, ਮੇਰਾ ਨਾ ਸਿਰ ਦਰਦ ਬਹੁਤ ਕਰਦਾ ਸੀਗਾ ਜੀ। ਮੈਂ ਤਕਰੀਬਨ ਇਹ ਚੀਜ਼ ਕਰਕੇ ਮੈਂ ਹੋਸਪਿਟਲ 'ਚ ਦਾਖਲ ਵੀ ਰਿਹਾ ਜੀ। ਸੈਕਟਰ ਸੋਲਾਂ, ਜਿਹੜਾ ਆਪਣਾ ਸੋਲਾਂ ਸੈਕਟਰ ਹੋਸਪਿਟਲ ਸਰਕਾਰੀ ਜੀ, ਉਹਦੇ 'ਚ ਦਾਖਲ ਵੀ ਰਿਹਾ, ਫਿਰ ਮੈਂ ਰੋਪੜ ਵੀ ਰਿਹਾ ਜੀ। ਇਹ ਥੋੜ੍ਹਾ ਜਿਹਾ ਮੈਂ ਦੱਸਣਾ ਸੀਗਾ ਜੀ ਤੁਹਾਨੂੰ। ਮਤਲਬ ਕਿ ਬਹੁਤ ਜ਼ਿਆਦਾ ਮੈਂ ਬੋਲ ਵੀ ਨਹੀਂ ਸਕਦਾ ਸੀਗਾ ਜੀ, ਮਤਲਬ ਕਿ ਇੰਨਾ ਸਿਰ ਮੇਰਾ ਦੁਖਦਾ ਸੀ। ਇੱਕ ਦਿਨ ਮੇਰਾ ਸੱਜੇ ਪਾਸੇ ਦੁਖਣ ਲੱਗ ਜਾ, ਇੱਕ ਦਿਨ ਖੱਬੇ ਪਾਸੇ ਦੁਖਣ ਲੱਗਦਾ ਸੀਗਾ ਜੀ। ਪਰ ਮੈਂ ਜਿੱਦਣ ਦਾ ਮੈਡੀਸਨ ਚਾਲੂ ਕਰੀ ਹੈ ਜੀ, ਮੈਂ ਬਾਹਰ ਦੀ ਦਵਾਈ ਲਗਭਗ ਸਾਰੀ ਬੰਦ ਕਰ ਚੁੱਕਿਆ ਜੀ। ਲਗਭਗ ਜੀ ਮੈਂ ਕੋਈ ਵੀ ਮਤਲਬ ਕਿ ਇੱਦਾਂ ਦੀ ਦਵਾਈ ਮੈਡੀਸਨ ਜਿਹੜੀ ਇੰਗਲਿਸ਼ ਆਪਣੀ ਲੈਂਦੇ ਆ, ਉਹ ਮੈਂ ਦਵਾਈ ਸਾਰੀ ਬੰਦ ਕਰ ਚੁੱਕਿਆ। ਜੋ ਡਾਕਟਰ ਸਾਹਿਬ ਮੈਨੂੰ ਇੱਥੋਂ ਮੈਡੀਸਿਨ ਇਹਨਾਂ ਲਾਈ ਹੈ ਜੀ, ਉਹ ਸਾਰੀ ਹੀ ਮੈਂ ਇਹਨਾਂ ਤੋਂ ਲੈਂਦਾ। ਮਤਲਬ ਕਿ ਚੱਕਰ ਇੰਨੇ ਆਉਂਦੇ ਸੀ ਜੀ, ਮੈਂ ਬਿਆਨ ਨਹੀਂ ਕਰਦਾ ਸੀਗਾ ਜੀ। ਮਤਲਬ ਕਿ ਉੱਠਦੀ ਸਾਰ ਮੈਨੂੰ ਮੈਂ ਸੰਭਾਲ ਨਹੀਂ ਸਕਦਾ ਸੀ ਆਪਣੇ ਆਪ ਨੂੰ, ਇੰਨੀ ਮਤਲਬ ਕਿ ਹਾਲਤ ਮੇਰੀ ਹਾਲਤ ਖਰਾਬ ਸੀਗੀ ਜੀ। ਮੈਂ ਅੱਗੇ ਹਰ ਇੱਕ ਬੰਦੇ ਨੂੰ, ਆਪਣੇ ਭੈਣ ਭਰਾ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਤੁਸੀਂ ਜ਼ਰੂਰ, ਇਹ ਵੀਡੀਓ ਕਰਨ ਦਾ ਮਕਸਦ ਹੀ ਇਹ ਹੈ ਵੀ ਕੋਈ ਇਲਾਜ ਤੋਂ ਵਾਂਝਾ, ਅਸੀਂ ਕਾਫੀ ਲੋਕ ਇੱਥੇ ਘੁੰਮਦੇ ਆ ਜੀ, ਬੜੇ ਬੜੇ ਹੋਸਪਿਟਲਾਂ ਦੇ ਵਿੱਚ ਜਾਂਦੇ ਆ। ਛੋਟਾ ਜਿਹਾ ਇਲਾਜ ਆ ਜੀ, ਕੋਈ ਪੈਸਾ ਇੰਨਾ ਜ਼ਿਆਦਾ ਨਹੀਂ ਹੈ ਜੀ। ਇੱਕ ਸੇਵਾ 'ਤੇ ਲੱਗੇ ਹੋਏ ਆ ਜੀ ਇਹ ਡਾਕਟਰ ਸਾਹਿਬ। ਮਤਲਬ ਕਿ ਮੈਂ ਇਹੀ ਕਹਿਣਾ ਚਾਹੁੰਦਾ ਸਾਰਿਆਂ ਨੂੰ ਵੀ ਤੁਸੀਂ ਇੱਕ ਵਾਰ ਜ਼ਰੂਰ ਇੱਥੇ ਪਹੁੰਚ ਕੇ ਆਪਣਾ ਜੋ ਵੀ ਇਸ ਤਕਲੀਫ ਤੋਂ ਜੂਝ ਰਿਹਾ ਹੈ ਜੀ, ਆਪਣਾ ਇਲਾਜ ਕਰਵਾਓ। ਮੈਂ ਇਹੀ ਵਾਰ-ਵਾਰ ਰਿਪੀਟ ਕਰ ਰਿਹਾ ਜੀ। ਥੋੜ੍ਹਾ ਜਿਹਾ ਇਹ ਮੈਸੇਜ ਮੈਂ ਦੇਣਾ ਚਾਹੁੰਦਾ ਸੀਗਾ ਜੀ। ਥੋੜ੍ਹਾ ਜਿਹਾ ਇਹ 'ਤੇ ਗੌਰ ਕਰਕੇ ਤੁਸੀਂ ਜੋ ਕੋਈ ਵੀ ਹੈ ਆਪਣਾ ਕੋਈ ਵੀ ਨੇੜੇ ਤੇੜੇ ਰਿਸ਼ਤੇਦਾਰ ਦੋਸਤ ਹੈ ਜੀ, ਤਾਂ ਉਹਨਾਂ ਨੂੰ ਇਹ ਵੀਡੀਓ ਜ਼ਰੂਰ ਪਹੁੰਚਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।